ਉਹ ਮਾਤਾ, ਬਾਰ-ਬਾਰ ਇੱਕੋ ਗੱਲ ਕਰੀ ਜਾਂਦੀ ਆ, ਉਹਦੇ ਟੈਸਟ ਕਰਾ, ਉਹਦੇ ਟੈਸਟ ਕਰਾ। ਜੇ ਉਹ 'ਚ ਕੋਈ ਨੁਕਸ ਨਾ ਹੋਇਆ ਤੇ ਨੁਕਸ ਮੇਰੇ 'ਚ ਹੋਇਆ ਤੇ ਫਿਰ?
ਨਾ ਤੇਰੇ 'ਚ ਕਾਹਦਾ ਨੁਕਸ ਹੋਣਾ? ਜਨਾਨੀਆਂ 'ਚ ਹੀ ਨੁਕਸ ਹੁੰਦਾ ਹੈ, ਤਾਂ ਹੀ ਬਾਲ ਨਹੀਂ ਹੁੰਦਾ। ਤੇਰੇ 'ਚ ਨੁਕਸ ਆ, ਤੇਰੇ 'ਚ ਕਾਹਦਾ ਨੁਕਸ ਆ? ਜਾ ਕੇ ਦਵਾਈ ਲਿਆ ਤੇ ਟੈਸਟ ਕਰਾ ਕੇ ਆ। ਆਪਣੀਆਂ ਗੱਲਾਂ ਮਾਰੀ ਜਾਂਦਾ ਬੈਠਾ,
ਠੀਕ ਆ। ਚੱਲ ਕੋਈ ਠੰਡੀ ਹੋ ਤੂੰ, ਮੈਂ ਦਵਾਈ ਲੈ ਆਵਾਂ।
ਮਨ ਘੜਤ ਕਰੀ ਜਾਂਦਾ। ਠੰਡੀ ਹੋਏ ਨਾ ਜਾਂਦੀ, ਠੰਡੀ ਹੋ ਕੇ ਬੈਠੀ ਆ। ਜੇ ਨਾ ਬੋਲਾਂ ਤੁਸੀਂ ਤਾਂ ਕੁਛ ਕਰੋ ਹੀ ਨਾ। ਮੈਨੂੰ ਹਮੇਸ਼ਾ ਬੋਲਦੇ ਰਹਿੰਦੇ, ਆਪਣਾ ਆਪ ਕੋਈ ਸੋਚਦੇ ਨਹੀਂ ਵੀ ਅਸੀਂ ਵੀ ਗਾਂਹ ਵਧਣਾ। ਮਾਂ ਕਹੂਗੀ ਤੇ ਗਾਂਹ ਵਧਣਾ, ਨਹੀਂ ਤੇ ਚੁੱਪ ਕਰਕੇ ਬੈਠੇ ਰਹੋ। ਤੁਸੀਂ ਆਪ ਸੋਚੋ ਵੀ ਅਸੀਂ ਵੀ ਕੁਛ ਕਰਾਈਏ, ਟੈਸਟ ਕਰਾਈਏ, ਸਾਡੇ ਘਰ ਵੀ ਬਾਲ ਹੋਵੇ। ਲੋਕਾਂ ਦੇ ਘਰ ਹੋਈ ਜਾਂਦੇ ਆ, ਸਾਡੇ ਘਰ ਕਿਉਂ ਨਹੀਂ ਹੁੰਦਾ? ਤੁਹਾਨੂੰ ਆਪਣੀ ਚਿੰਤਾ ਆਪ ਚਾਹੀਦੀ ਆ। ਫਿਰ ਵੀ ਮੈਂ ਹੀ ਬੋਲਦੀ ਆ। ਆ ਮੇਰੇ ਕਿਹਾ ਹੀ ਤੁਰ ਪੋ ਤੁਸੀਂ, ਗੱਲਾਂ ਕਰਦੇ ਸਗੋਂ ਗਾੜੀਆਂ।
ਸ਼ੰਮੀ, ਹਾਂ, ਕੀ ਕਰਦੇ? ਰੈਡੀ ਹੋਏ?
ਹਾਂਜੀ, ਰੈਡੀ ਮੈਂ। ਚਲੋ ਚਲੀਏ, ਚਲੋ।
ਕੀ ਕਰਨ ਦੇ ਤੁਸੀਂ?
ਨਹੀਂ, ਮੈਂ ਤੇ ਇੱਥੇ ਪਰਸ ਵੇਖਣ ਡਈ ਸੀ।
ਪਰਸ ਨਹੀਂ ਵੇਖਣ ਦੀ ਤੂੰ, ਮੈਨੂੰ ਭਲਾ ਪਤਾ ਨਹੀਂ ਲੱਗਣ ਦਿਆ ਰੋਣ ਡਈ ਆ। ਮੇਰੀ ਗੱਲ ਸੁਣ, ਮੈਂ ਤੈਨੂੰ ਕਦੀ ਕੁਛ ਕਿਹਾ? ਮਾਤਾ ਦੀ ਗੱਲ ਕਿਉਂ ਲਾਉਣੀ ਦਿਲ ਤੇ ਤੂੰ?
ਰਣਜੀਤ, ਮੈਂ ਵੀ ਚਾਹੁੰਦੀ ਆ ਕਿ ਸਾਡੇ ਘਰ ਬੱਚਾ ਖੇਡੇ। ਵੇਖੋ, ਮੇਰੇ ਕਿਹੜਾ ਵੱਸ ਦੀ ਗੱਲ ਆ। ਮੰਮੀ ਜੀ ਤੇ ਐਂ ਸੁਣਾਉਂਦੇ ਆ ਜਿੱਦਾਂ ਸਾਰਾ ਕਸੂਰ ਮੇਰਾ ਹੀ ਆ। ਮੈਂ ਨਹੀਂ ਚਾਹੁੰਦੀ ਕਿ ਹਾਂ ਇਹ ਵੀ ਸਾਡੇ ਬੱਚੇ ਨੂੰ ਖਿਡਾਉਣ। ਪਤਾ ਨਹੀਂ ਕਿਉਂ ਕਰਦੇ ਆ ਇਦਾਂ। ਮੈਂ ਤੇ ਖੁਦ ਮਜਬੂਰ ਆ। ਮੈਂ ਤੇ ਖੁਦ ਹਰ ਵਕਤ ਬਾਬਾ ਜੀ ਅੱਗੇ ਅਰਦਾਸ ਕਰਦੀ ਆ ਕਿ ਬਾਬਾ ਜੀ, ਸਾਡੀ ਝੋਲੀ 'ਚ ਖੁਸ਼ੀਆਂ ਪਾ ਦਿਓ।
ਓਹੋ, ਤੂੰ ਟੈਨਸ਼ਨ ਨਾ ਲੈ, ਮਾਤਾ ਦਾ ਤੈਨੂੰ ਪਤਾ ਹੀ ਆ ਸੁਭਾਅ ਹੀ ਏਦਾਂ ਦਾ ਵਾ। ਮੈਂ ਵੀ ਇਹ ਗੱਲ ਕਹਿ ਕੇ ਆਇਆ ਮੰਮੀ ਨੂੰ। ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਸਭ ਠੀਕ ਹੋ ਜਾਊਗਾ। ਨਾ ਰੋ ਤੂੰ, ਚੁੱਪ ਕਰ ਜਾ। ਨਾਲੇ ਮੈਂ ਤੈਨੂੰ ਕਦੀ ਕੁਛ ਕਿਹਾ ਹੋਵੇ ਤੇ ਤਾਂ ਕਹਿ ਨਾ, ਕਦੀ ਨਹੀਂ ਨਾ ਕੁਛ ਕਿਹਾ ਮੈਂ ਤੈਨੂੰ। ਚਲ ਆ, ਪਹਿਲਾਂ ਮੇਰੀ ਦਵਾਈ ਲੈ ਕੇ ਆਈਏ, ਫਿਰ ਆਪਾਂ ਦੇਖਦੇ ਹਾਂ।
ਹਾਂਜੀ, ਚਲੋ।
ਠੀਕ ਹੈ, ਆ ਜਾਓ।
ਮੰਮੀ ਜੀ, ਜੇ ਕੁਝ ਖਾਣਾ ਜੇ ਤੇ ਲਿਆਵਾਂ?
ਹਾਂਜੀ ਬੇਟਾ। ਨਹੀਂ ਪੁੱਤ, ਮੈਂ ਕੁਛ ਨਹੀਂ ਖਾਣਾ। ਤੂੰ ਪਤਾ ਕੀ ਕਰ, ਉਹ ਬੱਤੀਆਂ ਬੂਹੇ ਸਾਰੇ ਬੰਦ ਕਰ ਦੇ। ਉਹ ਤੇਰੀ ਭੈਣ ਗਈ ਦਵਾਈ ਲੈਣ, ਉਹ ਗਏ ਦਵਾਈ ਲੈਣ।
ਹਾਂਜੀ।
ਅੱਛਾ, ਉਹਨਾਂ ਨੇ ਸ਼ਾਮਾਂ ਨੂੰ ਆਉਣਾ ਹੈ।
ਹਾਂਜੀ।
ਤੇ ਤੁਸੀਂ ਕੀ ਕਰਨਾ, ਬੂਹੇ ਬੱਤੀਆਂ ਬੰਦ ਕਰ ਤੇ ਤੁਸੀਂ ਵੀ ਅੰਦਰ ਰੈਸਟ ਕਰੋ, ਠੀਕ ਹੈ?
ਚਲੋ ਠੀਕ ਆ।
ਉੱਠੇਗੀ ਫਿਰ ਸਬਜ਼ੀ ਬਣਾ ਲਾਂਗੇ ਸ਼ਾਮਾਂ ਨੂੰ।
ਠੀਕ ਹੈ ਮੰਮੀ।
ਜਾਓ, ਮੈਂ ਵੀ ਇੱਥੇ ਰੈਸਟ ਕਰਾਂ ਤੇ ਬੱਤੀਆਂ ਬੂਹੇ ਬੰਦ ਕਰ ਦੇ ਸਾਰੇ ਹੀ।
ਠੀਕ ਹੈ।
ਜਾਓ, 2-3 ਘੰਟੇ ਆਰਾਮ ਕਰ ਲਓ।
ਆ ਕੀ ਕਰਨੀ ਤੂੰ?
ਕੀ ਕਰਨੀ ਆ?
ਮੈਂ ਤੈਨੂੰ ਕਿੰਨੀ ਵਾਰੀ ਕਿਹਾ, ਆਪਣੀ ਹੱਦ 'ਚ ਰਿਹਾ ਕਰ।
ਇਹਦੇ ਸਾਹਿਲ ਕਿਹੜੀ ਹੱਦ ਵਾਲੀ ਗੱਲ ਹੋ ਗਈ? ਤੁਸੀਂ ਮੇਰੇ ਹਸਬੰਡ ਜੇ, ਮੇਰਾ ਇੰਨਾ ਕੁ ਤੇ ਹੱਕ ਬਣਦਾ ਹੀ ਆ।
ਤੇਰਾ ਕੋਈ ਹਸਬੰਡ ਨਹੀਂ ਆ ਮੈਂ। ਨਾਲੇ ਨਿਕਲ ਮੇਰੇ ਕਮਰੇ 'ਚੋਂ ਬਾਹਰ। ਤੈਨੂੰ ਕਿਹਨੇ ਕਿਹਾ ਸੀ ਇੱਥੇ ਆਉਣ ਨੂੰ?
ਇਹ ਤੁਹਾਡਾ ਇਕੱਲੇ ਦਾ ਨਹੀਂ ਕਮਰਾ, ਮੇਰਾ ਵੀ ਕਮਰਾ ਵਾ।
ਨਾਲੇ ਸਾਹਿਲ, ਸਭ ਕੁਝ ਸਹੀ ਹੋ ਤੇ ਗਿਆ ਵਾ। ਮੈਂ ਤੁਹਾਡੇ ਕੋਲ ਮਾਫੀ ਮੰਗ ਤੇ ਲਈ ਆ।
ਉਹ ਕੁਝ ਸਹੀ ਨਹੀਂ ਹੋਇਆ।
ਹੋਰ ਕਿੰਨੀ ਕੁ ਸਜ਼ਾ ਦੇਣੀ ਜੇ ਮੈਨੂੰ? ਬਸ ਕਰ ਜੋ ਹੁਣ ਪਲੀਜ਼, ਵੇਖ ਲਓ। ਇੰਨਾ ਨਾਰਾਜ਼ ਨਾ ਹੋਵੋ ਮੇਰੇ ਨਾਲ। ਮੈਂ ਮੰਨਦੀ ਮੇਰੀ ਗਲਤੀ ਆ, ਪਰ ਮੈਨੂੰ ਏਡੀ ਵੱਡੀ ਸਜ਼ਾ ਤੇ ਨਾ ਦਿਓ। ਦੱਸੋ ਮੈਂ ਕੀ ਕਰਾਂ?
ਜੋ ਮੈਂ ਕਹੂੰਗਾ ਉਹ ਕਰੇਂਗੀ ਫਿਰ?
ਹਾਂਜੀ, ਕਰੂੰਗੀ।
ਬਸ ਤੂੰ ਨਾ ਘਰ ਛੱਡ ਕੇ ਚੱਲ ਜਾ, ਬੜਾ ਖੁਸ਼ ਹੋਊਂਗਾ ਮੈਂ।
ਨਹੀਂ ਸਾਹਿਲ, ਮੈਂ ਘਰ ਛੱਡ ਕੇ ਨਹੀਂ ਜਾਣਾ।
ਤੂੰ ਨਹੀਂ ਜਾਣਾ ਨਾ ਘਰ ਛੱਡ ਕੇ, ਕੋਈ ਗੱਲ ਨਹੀਂ, ਰਹਿ ਇੱਥੇ ਹੀ, ਪਰ ਤੇਰਾ ਮੇਰਾ ਕੋਈ ਵਾਸਤਾ ਨਹੀਂ ਹੋਊਗਾ।
ਯਾਰ, ਤੁਹਾਡਾ ਪਿਆਰ ਪਾਉਣ ਲਈ ਮੈਨੂੰ ਕਿਹੜੀ ਪ੍ਰੀਖਿਆ ਦੇਣੀ ਪਊਗੀ?
ਬਸ ਮੈਂ ਤੈਨੂੰ ਨਹੀਂ ਮਾਫ ਕਰ ਸਕਦਾ ਯਾਰ, ਸਾਡੇ ਵਿੱਚ ਕੁਝ ਵੀ ਸਹੀ ਨਹੀਂ ਹੋ ਸਕਦਾ।
ਨਹੀਂ ਸਾਹਿਲ, ਮੈਂ ਤੁਹਾਨੂੰ ਛੱਡ ਕੇ ਨਹੀਂ ਜਾਣਾ। ਤੁਹਾਡਾ ਪਿਆਰ ਪਾਉਣ ਲਈ ਮੈਨੂੰ ਕੁਛ ਵੀ ਕਰਨਾ ਪਵੇ ਮੈਂ ਕਰੂੰਗੀ, ਪਰ ਮੈਂ ਤੁਹਾਨੂੰ ਛੱਡ ਕੇ ਨਹੀਂ ਜਾ ਸਕਦੀ।
ਆਪਣਾ ਪਿਆਰ ਕਦੀ ਵੀ ਨਹੀਂ ਪੈ ਸਕਦਾ।
ਮੈਨੂੰ ਨਹੀਂ ਪਤਾ, ਪਰ ਮੈਂ ਤੁਹਾਨੂੰ ਛੱਡ ਕੇ ਕਦੀ ਨਹੀਂ ਜਾਣਾ।
ਤੂੰ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਾ, ਮੇਰਾ ਮਨ ਕਦੀ ਵੀ ਨਹੀਂ ਸਹੀ ਹੋਣਾ ਤੈਨੂੰ ਲੈ ਕੇ।
ਕੋਈ ਨਾ, ਅੱਜ ਨਾ ਸਹੀ ਹੋਊਗਾ, ਕੱਲ ਸਹੀ ਹੋ ਜਾਊਗਾ, ਪਰ ਮੈਂ ਤੁਹਾਨੂੰ ਛੱਡ ਕੇ ਨਹੀਂ ਕਦੀ ਜਾਣਾ।
ਆਏ, ਆ ਗਿਆ।
ਹਾਂ।
ਮੇਰੀ ਗੱਲ ਸੁਣ।
ਹਾਂਜੀ, ਦੱਸੋ।
ਸਮਾਨ ਦਾ ਕੀ ਕੀਤਾ? ਕੀ ਤੂੰ ਕਹੀ ਜਾਨਾ ਕਿ ਰੋਟੀ ਸਬਜ਼ੀ ਕੁਝ ਨਹੀਂ ਘਰ 'ਚ ਬਣਾਉਣਾ?
ਨਹੀਂ, ਮੈਂ ਤੁਹਾਨੂੰ ਇਸ ਕਰਕੇ ਕਹਿਣ ਦਿਆ ਸੀ, ਮੈਂ ਕਿਹਾ ਆਪਾਂ ਟੇਬਲ ਨਾ ਬੁੱਕ ਕਰ ਲਈਏ ਕਿ ਬਾਹਰੋਂ ਰੈਡੀਮੇਡ ਲੈ ਆਈਏ ਰੋਟੀ।
ਮੇਰੀ ਗੱਲ ਸੁਣ, ਟੇਬਲ ਟੂਬਲ ਤੇ ਕੋਈ ਬੁੱਕ ਨਾ ਕਰ।
ਫਿਰ ਮੈਂ ਕਿਹਾ
ਜੋ ਘਰ ਚ ਆਣਾ, ਇੰਨੀ ਦੇਰ ਬਾਅਦ ਉਹ ਆਣ ਡਏ ਆ। ਨਾਲੇ ਵੇਖ, ਬੇਸ਼ੱਕ ਪਹਿਲਾਂ ਆਉਂਦੇ ਰਹੇ, ਪਰ ਉਹ ਮਾਹੌਲ ਤੇ ਨਹੀਂ ਨਾ ਸੀ। ਹੁਣ ਨਾਲ ਸਾਹਿਲ ਨੇ ਆਣਾ, ਖੁਸ਼ ਹੋ ਕੇ ਆਣਾ ਸਾਹਿਲ ਨੇ।
ਹਾਂ, ਤੇ ਬੜੀ ਖੁਸ਼ੀ ਦੀ ਸਗੋਂ ਚਾਚੀ ਜੀ ਗੱਲ ਹੈਗੀ ਆ। ਤੇ ਨਾਲੇ ਇੱਕ ਮੇਰੀ ਗੱਲ ਹੋਰ ਸੁਣੋ, ਅੱਗੇ ਘਰ ਦਾ ਮਾਹੌਲ ਸਹੀ ਨਹੀਂ ਚੱਲਣ ਦਿਆ, ਹੁਣ ਤੁਸੀਂ ਵੀ ਆਪਣਾ ਮੂਡ ਸਹੀ ਕਰੋ, ਕਿਉਂਕਿ 5-7 ਮਿੰਟ ਤੱਕ ਆ ਜਾਣਾ ਵਾ।
ਉਹਨਾਂ ਨੂੰ ਤੇ ਯਾਦ। ਸੀਮਾ।
ਹਾਂਜੀ ਹਾਂਜੀ ਚਾਚੀ ਜੀ।
ਆ ਵੇਖ ਲੈ ਤੇਰੀ ਸੱਸ ਦਾ ਹਾਲ।
ਇੱਥੇ ਬਹਿ ਜਾ।
ਫੇਰ ਤੂੰ ਮੈਨੂੰ ਕਹਿਣਾ ਬੋਲਦੇ ਆ। ਆ ਮੈਂ ਕਿੰਨਾ ਸਵੇਰੇ ਰੋਕਿਆ ਤੇ ਇੱਕ ਤਾਂ ਮੈਂ ਨਾ ਚੰਗੇ ਮੂੰਹ ਗੱਲ ਹੀ ਨਹੀਂ ਕੀਤੀ, ਦੂਜਾ ਕੀ ਕਹਿਣ ਡਏ ਆ ਕਿ ਇਹ ਖੁਸ਼ੀ ਦੀ ਗੱਲ, ਮੈਂ ਕਿਤੇ ਜਾਣਾ ਜ਼ਰੂਰੀ, ਜਾਣਾ ਜ਼ਰੂਰੀ। ਕਿੱਥੇ ਜਾਣਾ ਜ਼ਰੂਰੀ ਸੀ ਉਹਨਾਂ ਦਾ?
ਦੱਸਦੇ ਆ ਚਾਚੀ ਜੀ, ਦੱਸਦੇ ਸੀਮਾ।
ਚਾਚੀ ਜੀ ਵੇਖੋ, ਮਸਾਂ ਮਸਾਂ ਤੇ ਆ ਟਾਈਮ ਆਇਆ ਵੀ ਸਾਹਿਲ ਸਾਡੇ ਘਰ ਆਉਣ ਲੱਗਾ।
ਆਹੋ।
ਕੱਲ ਦਾ ਉਹਨਾਂ ਨੇ ਸੁਣ ਕੇ ਉਹਨਾਂ ਨੂੰ ਤੇ ਇੰਨਾ ਚਾਅ ਚੜਿਆ ਨਾ, ਕੋਈ ਹਿਸਾਬ ਹਿਸਾਬ ਨਹੀਂ ਆ। ਉਹਨਾਂ ਨੇ ਜਿਹੜੀ ਸੁਖਨਾ ਨਹੀਂ ਸੁੱਖੀ, ਜਿਹੜੇ ਗੁਰਦੁਆਰਿਆਂ 'ਚ ਜਾਣਾ ਹੀ ਮੱਥਾ ਟੇਕਣ ਵੀ ਮੇਰੀ ਧੀ ਦਾ ਘਰ ਵਸ ਜੇ ਸਾਹਿਲ ਤੇ ਉਹ ਇੱਕ ਮਿੱਕ ਹੋ ਜਾਣ ਤੇ ਮੈਂ ਇੱਥੇ ਮੱਥਾ ਟੇਕਣਾ। ਕਹਿੰਦੇ ਓਨਾ ਚਿਰ ਮੈਂ ਸਾਹਿਲ ਦੇ ਮੱਥੇ ਨਹੀਂ ਲੱਗਣਾ ਜਿੰਨਾ ਚਿਰ ਮੈਂ ਸੁਖਨਾ ਨਾ ਲਾ ਕੇ ਆਈ।
ਮੇਰੀ ਗੱਲ ਸੁਣ, ਜੇ ਇਹ ਗੱਲ ਸੀ ਤੇ ਮੈਨੂੰ ਵੀ ਦੱਸ ਦੇ।
ਉਹ ਚਾਚੀ ਜੀ, ਮੈਂ ਕਿਹਾ ਸੀ।
ਤੇ ਮੈਂ ਵੀ ਚਲੇ ਜਾਂਦੀ ਨਾਲ।
ਮੈਂ ਕਿਹਾ ਸੀ, ਕਹਿੰਦੇ ਸੀ ਵੇਖੋ ਦੋਵੇਂ ਤੁਸੀਂ ਘਰ ਜੀ, ਸਿਆਣੇ ਦਾ ਇੱਕ ਜਾਣੇ ਦਾ ਹੋਣਾ ਜ਼ਰੂਰੀ ਹੈ, ਉਹਦੀ ਸੱਸ ਨੇ ਨਾਲ ਆਉਣਾ ਵਾ। ਚੱਲ ਮੈਂ ਤੇ ਜਾਣਾ ਜ਼ਰੂਰੀ ਹੈ ਜਿਹੜੀ ਸੁਖਨਾ ਲਾਉਣੀ, ਤੇ ਚਾਚੀ ਤੇ ਤੇਰੇ ਕੋਲ ਹੋਏਗੀ ਨਾ।
ਤਾਂ ਨਹੀਂ ਉਹਨਾਂ ਨੇ ਤੁਹਾਨੂੰ ਕਿਹਾ।
ਅੱਛਾ, ਮੇਰੀ ਗੱਲ ਸੁਣ, ਮੈਂ ਤਾਂ ਉਹਦੀ ਸੱਸ ਨੂੰ ਕੋਈ ਫੋਨ ਨਹੀਂ ਕੀਤਾ। ਮੈਂ ਕਿਹਾ ਸੀ ਭੈਣ ਜੀ ਕਰਨਗੇ। ਭੈਣ ਜੀ ਨੇ ਆਪੇ ਫੋਨ ਕਰਤਾ ਸੀ ਨਾ ਉਹਦੀ ਸੱਸ ਨੂੰ?
ਮੇਰੀ ਹੋ ਗਈ ਇਹ ਗੱਲ।
ਹਾਂ।
ਸ਼ੰਮੀ ਨਾਲ ਹੋ ਗਈ ਇਹ ਗੱਲ, ਸਾਰੇ ਆਉਂਦੇ ਆ। ਉਹਨਾਂ ਨੇ ਦਵਾਈ ਲੈਣ ਜਾਣਾ ਵਾ ਜਰਾ ਕੁ।
ਕਿਹਨਾਂ ਨੇ?
ਉਹਨਾਂ ਨੇ ਦਵਾਈ ਲੈਣ ਜਾਣਾ ਨਾ ਜਰਾ।
ਉਹ ਰਾਣੇ ਭਾਜੀ ਠੀਕ ਨਹੀਂ ਨਾ ਹੈਗੇ, 2-3 ਦਿਨ ਹੋ ਗਏ ਬੁਖਾਰ ਲੱਥਣ ਨਹੀਂ ਡਿਆ।
ਬੁਖਾਰ ਨਹੀਂ ਲੱਥਣ ਦੇ।
ਹਾਏ, ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ? ਮੈਂ ਜਾ ਕੇ ਪੁੱਤ ਦਾ ਪਤਾ ਹੀ ਲੈ ਆਂਦੀ।
ਤੇ ਸਾਨੂੰ ਚਾਚੀ ਜੀ ਅੱਜ ਹੀ ਪਤਾ ਲੱਗਾ ਵੀ ਸ਼ੰਮੀ ਨੇ ਹੁਣ ਦੱਸਿਆ ਸਾਨੂੰ ਆਉਣ ਲੱਗੇ।
ਚਾਚੀ ਜੀ, ਉਹਨਾਂ ਨੂੰ ਤਾਂ ਪਹਿਲਾਂ ਟੈਨਸ਼ਨ ਦੂਜੀ ਪਈ ਸੀ ਵੀ ਇਹ ਵੀ ਏਦਾਂ ਟੈਨਸ਼ਨ ਕਰਨ ਦੇ ਸਾਹਿਲ ਦੀ, ਤੇ ਸ਼ੰਮੀ ਨੇ ਸਾਨੂੰ ਤਾਂ ਨਹੀਂ ਦੱਸਿਆ।
ਤੇ
ਕਹਿੰਦੀ ਬੁਖਾਰ ਭਾਬੀ ਕਿੰਨੇ ਦਿਨ ਦਾ ਚੜਨ ਦਿਆ, ਲੱਥਦਾ ਚੜਦਾ ਵਾ, ਤੇ ਅੱਜ ਹਰੇ ਟੈਸਟ ਟੁਸਟ ਕਰਾਉਣੇ, ਦਵਾਈ ਦੂਈ ਲੈਣ ਜਾਣਾ। ਆਏਗਾ ਜ਼ਰੂਰ, ਰਾਣੇ ਭਾਜੀ ਵੀ ਜ਼ਰੂਰ ਆਉਣਗੇ, ਸ਼ੰਮੀ ਵੀ ਆਏਗੀ, ਸੱਸ ਵੀ ਆਏਗੀ। ਦਵਾਈ ਲੈ ਕੇ ਉਹਨਾਂ ਨੇ ਉਸੇ ਵੇਲੇ ਤੁਰ ਪੈਣਾ ਵਾ।
ਅੱਛਾ ਸੀਮਾ, ਲੱਕੀ ਤੂੰ ਥੋੜਾ ਜਾਵੇਂ ਜਰਾ ਕੁ ਬਾਹਰ।
ਹਾਂਜੀ।
ਮੈਂ ਸੀਮਾ
ਤੁਸੀਂ ਐਂ ਕਰੋ, ਮੈਂ ਦਾਲ ਬਣਾਈ ਆ, ਜਾ ਕੇ ਨਾ ਰੈਡੀਮੇਡ ਇੱਕ ਦੋ ਸਬਜ਼ੀਆਂ ਲੈ ਆਓ, ਤੇ ਫੁਲਕੇ ਵੀ ਆਪਾਂ ਬਾਜ਼ਾਰੋਂ ਲੈ ਆਵਾਂਗੇ।
ਮੇਰੀ ਗੱਲ ਸੁਣ।
ਚਾਚੀ ਜੀ ਦੀ ਵੀ ਤਬੀਅਤ ਠੀਕ ਨਹੀਂ ਆ।
ਹਾਂ, ਇਹੋ ਹੀ ਚਾਚੀ ਜੀ ਨਾਲ ਮੈਂ ਗੱਲ ਕਰਨ ਡਿਆ ਹਾਂ ਵੀ ਰੈਡੀਮੇਡ ਰੋਟੀ ਲੈ ਆਵਾਂਗੇ ਸਾਰੇ, ਤੂੰ ਕਿੱਥੇ ਲੱਗੀ ਰਹੇਂਗੀ?
ਹਾਂ, ਮੈਂ ਆ ਕੇ ਦੱਸਣੀ ਕਿਹੜੀਆਂ ਕਿਹੜੀਆਂ ਸਬਜ਼ੀਆਂ ਲੈਣੀਆਂ, ਤੇ ਜਦੋਂ ਆਉਣਗੇ ਉਦੋਂ ਫੁਲਕੇ ਮੰਗਾ ਲਾਂਗੇ ਨਾਲ ਗਰਮ ਗਰਮ।
ਤੇ ਜਦੋਂ ਆਉਣਗੇ ਉਦੋਂ ਚਾਹ ਪਾਣੀ ਦਾ ਸਮਾਨ ਚਾਚੀ ਲੈ ਆਉਂਗਾ।
ਹਾਂ।
ਆਹੋ, ਉਦੋਂ ਲੈ ਆਵਾਂਗੇ, ਨਾਲੇ ਠੀਕ ਨਹੀਂ ਹੈਗਾ ਤੇ ਹਿਸਾਬ ਨਾਲ ਹੀ ਸਮਾਨ ਲੈ ਕੇ ਆਵਾਂਗੇ।
ਹਨਾ? ਹਾਂ, ਚਲੋ ਠੀਕ ਹੈ।
ਇਹ ਸੀਮਾ,
ਹਾਂਜੀ ਜੀ, ਦੱਸੋ।
ਮੇਰੇ ਨਾਲ ਝੂਠ ਨਾ ਬੋਲੀ, ਸੋਚੋ ਸਾ ਦੱਸੀ, ਸ਼ਮੀ ਠੀਕ ਤੇ ਹੈਗੀ ਹੈ ਨਾ?
ਹਾਂ ਠੀਕ ਹੈ, ਮੇਰੀ ਗੱਲ ਹੋਈ ਸਵੇਰੇ, ਬਿਲਕੁਲ ਠੀਕ ਹੈ ਸ਼ੰਮੀ, ਖੁਸ਼ ਵੀ ਆ।
ਪਰ ਮੈਂ ਇੰਨੀ ਕੁ ਗੱਲ ਸੁਣੀ ਆ ਕਿ ਤੂੰ ਉਹਨੂੰ ਕਹਿਣ ਡਈ ਸੀ ਕਿ ਇੱਥੇ ਆ ਕੇ ਮੈਨੂੰ ਸਾਰੀ ਗੱਲ ਦੱਸੀ। ਕਿਹੜੀ ਗੱਲ ਆ ਕਿ ਜਿਹੜੀ ਤੂੰ ਇੱਥੇ ਆ ਕੇ ਉਹਦੇ ਕੋਲ ਪੁੱਛਣੀ ਆ?
ਉਹ
ਮੈਨੂੰ ਦੱਸ ਤੇ ਸਹੀ।
ਮੈਂ ਉਹ ਸਾਹਿਲ ਕਿਤੇ ਕਹਿੰਦਾ ਹੋਣਾ ਵੀ ਨਹੀਂ ਜਾਣਾ ਅੱਜ ਸਵੇਰੇ, ਤੇ ਕਹਿੰਦੀ ਮਸਾਂ ਹੀ ਮਨਾਇਆ ਵਾ। ਮੈਂ ਕਿਹਾ ਉਹ ਕਿਉਂ, ਕੱਲ ਤੇ ਤੂੰ ਕਹਿੰਦੀ ਸਭ ਕੁਝ ਠੀਕ ਹੋ ਗਿਆ ਵਾ।
ਹਾਂ।
ਕਹਿੰਦੀ ਭਾਬੀ ਛੁੱਟੀ ਆ ਨਾ, ਤੇ ਉਹ ਕਹਿੰਦਾ ਸੀ ਮੈਂ ਘਰ ਰੈਸਟ ਕਰਨੀ ਆ, ਮੈਂ ਨਹੀਂ ਅੱਜ ਕਿਤੇ ਜਾਣਾ, ਤਾਂ ਕਰਕੇ। ਮੈਂ ਉਹਨੂੰ ਕਿਹਾ ਕੋਈ ਗੱਲ ਹੈਗੀ ਆ ਤੇ ਦੱਸ।
ਹਾਂ।
ਕਹਿੰਦੀ ਨਹੀਂ। ਮੈਂ ਕਿਹਾ ਤੂੰ ਇੱਥੇ ਆ ਕੇ ਮੈਨੂੰ ਸਾਰੀ ਗੱਲ ਦੱਸੀ। ਮੈਂ ਤੇ ਪਹਿਲਾਂ ਮੈਂ ਵੀ ਡਰ ਗਈ ਸਾਂ।
ਅੱਛਾ ਅੱਛਾ, ਮੈਨੂੰ ਤਾਂ ਤਰੇਲੀਆਂ ਆਉਣ ਲੱਗ ਪਈਆਂ ਫਿਰ ਗੱਲ। ਮੈਂ ਕਿਹਾ ਸਭ ਕੁਝ ਠੀਕ ਤੇ ਹੋਵੇ।
ਠੀਕ ਹੈ ਚਾਚੀ ਜੀ, ਤੁਸੀਂ ਜ਼ਿਆਦਾ ਟੈਨਸ਼ਨ ਨਾ ਲਓ। ਮੇਰੀ ਗੱਲ ਸੁਣੋ, ਤੁਸੀਂ ਦਵਾਈ ਦੂਈ ਖਾ ਲੈਣੀ ਸੀ।
ਹਾਂ, ਮੈਂ ਖਾਧੀ ਦਵਾਈ।
ਬਾਕੀ ਸਭ ਕੁਝ ਠੀਕ ਹੋ ਗਿਆ ਵਾ, ਹੁਣ ਜ਼ਿਆਦਾ ਟੈਨਸ਼ਨ ਨਾ ਲਓ। ਬਸ ਹੁਣ 5-10 ਮਿੰਟ ਤੱਕ ਉਹ ਆਉਣ ਹੀ ਵਾਲੇ ਆ। ਕਦੋਂ ਦਾ ਅੱਧਾ ਘੰਟਾ ਹੋ ਗਿਆ ਮੈਨੂੰ ਫੋਨ ਆਇਆ ਇਹਦਾ, ਬਸ ਹੁਣ ਆ ਜਾਣਾ ਉਹਨਾਂ ਨੇ।
ਅੱਛਾ,
ਚਲੋ ਚਾਚੀ ਜੀ ਤੁਸੀਂ ਬੈਠੋ, ਮੈਂ ਜਾ ਕੇ ਨਾ ਰਸੋਈ ਦਾ ਵੇਖਾਂ। ਠੀਕ ਹੈ।
ਠੀਕ ਹੈ।
ਕੀ ਦੱਸਾਂ ਚਾਚੀ ਜੀ ਨੂੰ ਹੁਣ, ਚਾਚੀ ਜੀ ਆਪਣੇ ਥਾਂ ਤੇ ਟੈਨਸ਼ਨ ਲਈ ਜਾਂਦੀ ਹੈ, ਤੇ ਸ਼ੰਮੀ ਨੂੰ ਵੀ ਕਹਿੰਦੀ ਸੀ ਭਾਬੀ ਆ ਕੇ ਕੁਝ ਦੱਸਾਂਗੀ, ਪਤਾ ਨਹੀਂ ਹੁਣ ਕਿਹੜੀ ਗੱਲ ਹੋ ਗਈ ਆ। ਮੈਂ ਹੁਣ ਚਾਚੀ ਨੂੰ ਕੀ ਦੱਸਾਂ।
ਗਲਾਸ ਪਾ ਦੇ ਵਿੱਚ ਹੁਣ।
ਆ ਗਏ, ਆ ਗਏ। ਆ ਜਾਓ ਭਾਜੀ, ਆ ਜਾਓ। ਸਤਿ ਸ਼੍ਰੀ ਅਕਾਲ ਭਾਜੀ। ਹੋਰ ਕੀ ਹਾਲ ਜੀ ਹੁਣ? ਠੀਕ ਜੇ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਸਭ ਕੀ ਹਾਲ? ਠੀਕ ਸਤਿ ਸ਼੍ਰੀ ਅਕਾਲ ਮਾਸੀ ਜੀ।
ਹਾਂਜੀ, ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ। ਕੀ ਹਾਲ ਸਿਮਰਤ?
ਹਾਂਜੀ, ਵਧੀਆ।
ਹੋਰ ਸਾਹਿਲ ਠੀਕ ਹੈ?
ਹਾਂਜੀ।
ਚਲੋ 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 ਚਲੋ, ਮੈਂ ਬੂਹਾ ਮਾਰ ਕੇ ਆਉਣਾ। ਆਜੋ ਭਾਜੀ, ਆਜੋ।
ਹਾਂ ਚਲੋ। ਵੇਖ ਸਾਹਿਲ, ਮੇਰੀ ਗੱਲ ਸੁਣ, ਹੁਣ ਸਭ ਕੁਝ ਸਹੀ ਚੱਲਣ ਦਿਆ ਵਾ ਤੇ ਵੀਰ ਮੇਰਾ ਨਾ ਪਹਿਲਾਂ ਵਾਂਗੂ ਨਾ ਕਰੀ ਹੁਣ, ਇਹ ਨਾ ਉੱਠ ਕੇ ਚੱਲ ਯਾਰ।
ਆਜੋ ਆਜੋ, ਨਹੀਂ ਜਾਂਦਾ।
ਠੀਕ ਹੈ ਨਾ? ਸਭ ਕੁਝ ਸਹੀ ਹੋਣ ਦਿਆ ਵਾ।
ਆਜੋ ਆਜੋ। ਸੀਮਾ।
ਹਾਂਜੀ।
ਆ ਗਏ।
ਅਭੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਸਿਮਰਤ?
ਹਾਂਜੀ ਵਧੀਆ, ਤੁਸੀਂ ਠੀਕ ਜੀ?
ਭਾਬੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਸਿਮਰਤ? ਬਸ ਵਧੀਆ, ਤੁਸੀਂ ਸੁਣਾਓ, ਠੀਕ ਹੋ? ਤੂੰ ਠੀਕ ਹੈ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਜੀ? ਬਸ ਵਧੀਆ ਬੇਟਾ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸ਼ੁਕਰ ਹੈ ਬਾਬਾ ਜੀ ਦਾ, ਸਾਹਿਲ ਵੀ ਖੁਸ਼ ਆ ਤੇ ਸਿਮਰਤ ਵੀ ਖੁਸ਼ ਆ। ਸ਼ੁਕਰ ਮਾਲਕ ਦਾ, ਤੂੰ ਇਹਨਾਂ ਵਿੱਚ ਦੋਨਾਂ ਵਿੱਚ ਸਹੀ ਕੀਤਾ। ਮੰਮੀ ਹੁੰਦੇ ਤੇ ਵੇਖ ਕੇ ਕਿੰਨੇ ਖੁਸ਼ ਹੁੰਦੇ।
ਲੱਕੀ, ਮੰਮੀ ਕਿੱਥੇ ਐ?
ਉਹ ਮਾਸੀ ਜੀ, ਉਹ ਨਾ ਗੁਰਦੁਆਰੇ ਗਏ ਆ। ਉਹਨਾਂ ਨੇ ਨਾ ਸੁਖਣਾ ਸੁੱਖੀ ਸੀ ਵੀ ਬੱਚਿਆਂ 'ਚ ਜਦੋਂ ਸਭ ਕੁਝ ਠੀਕ ਹੋ ਜਾਏਗਾ ਨਾ, ਤੇ ਮੈਂ ਫੇਰ ਹੀ ਮੱਥੇ ਲੱਗਾਂਗੀ ਗੁਰਦੁਆਰੇ ਮੱਥਾ ਟੇਕ ਕੇ।
ਤੇ ਫਿਰ ਤੁਸੀਂ ਕੈਨਸਲ ਕਰ ਦੇਣਾ ਸੀ, ਸਾਨੂੰ ਨਹੀਂ ਸੀ ਬੁਲਾਉਣਾ।
ਚਲੋ ਕੋਈ ਗੱਲ ਨਹੀਂ ਮਾਸੀ ਜੀ, ਆਪਾਂ ਬਾਕੀ ਦੇ ਸਾਰੇ ਘਰ ਹੈ ਹੀ ਨਾ।
ਨਹੀਂ ਨਹੀਂ, ਕੈਂਸਲ ਕਿਉਂ ਕਰਨਾ ਸੀ? ਉਹਨਾਂ ਨੇ ਆ ਜਾਣਾ ਮਾਸੀ ਜੀ, ਭਾਵੇਂ ਤੁਹਾਡੇ ਬੈਠਿਆਂ ਉਹਨੇ ਘੰਟੇ ਤੱਕ ਆ ਜਾਣ ਤੇ ਭਾਵੇਂ 2 ਘੰਟਿਆਂ ਤੱਕ ਆ ਜਾਣ।
ਫੋਨ ਤੇ ਉਹਨਾਂ ਹੀ ਕੀਤਾ ਸੀ ਸਵੇਰੇ ਵੀ ਆ ਜਾਓ ਸਾਰੇ, ਤੇ ਅਸੀਂ ਤਾਂ ਹੀ ਆਏ ਆ।
ਹਾਂਜੀ, ਉਹ ਕਹਿੰਦੇ ਸੀ, ਕਹਿੰਦੇ ਮੈਂ ਛੇਤੀ ਆ ਜਾਵਾਂਗੀ, ਕੋਈ ਨਹੀਂ, ਭਾਵੇਂ ਹੁਣੇ ਆ ਜਾਣ।
ਅਸੀਂ ਤਾਂ ਹੋਰ ਪਹਿਲੋਂ ਆ ਜਾਣਾ ਸੀ, ਇਹ ਦਵਾਈ ਲੈ ਕੇ ਆਏ, ਫਿਰ ਅਸੀਂ ਆਏ ਆ।
ਹਾਂਜੀ, ਉਹ ਦੱਸਿਆ ਸੀ ਸ਼ੰਮੀ ਨੇ, ਰਾਣੇ ਭਾਜੀ ਠੀਕ ਨਹੀਂ ਆ।
ਹਾਂਜੀ।
ਹੋਰ ਸੁਣਾਓ ਭਾਜੀ, ਹੁਣ ਤੁਸੀਂ ਠੀਕ ਜੇ?
ਹਾਂਜੀ, ਠੀਕ ਹੈ।
ਸਾਡੇ ਕੋਲ ਆਇਆ ਹੀ ਨਹੀਂ ਗਿਆ।
ਕੋਈ ਗੱਲ।
ਚਾਚੀ ਜੀ ਕਹਿੰਦੇ ਰਹੇ ਤੇ ਬਸ ਘਰ ਚੋਂ ਨਿਕਲਿਆ ਨਹੀਂ ਗਿਆ ਵੀ ਅੱਜ ਜਾਂਦੇ ਕੱਲ ਜਾਂਦੇ ਆ।
ਭੈਣ ਜੀ, ਰੱਬ ਨੇ ਵੇਖੋ ਕਿੰਨਾ ਵਧੀਆ ਕੀਤਾ, ਕਿੰਨਾ ਵਧੀਆ ਲੱਗਣ ਡਿਆ। ਅੱਜ ਆਪਾਂ ਸਾਰਾ ਪਰਿਵਾਰ ਬੈਠੇ ਆ, ਬੱਚੇ ਕਿੰਨੇ ਖੁਸ਼ ਹੈਗੇ ਆ। ਖੁਸ਼ ਹੈ ਨਾ ਸਿਮਰਤ?
ਹਾਂਜੀ ਚਾਚੀ ਜੀ।
ਜਦੋਂ ਉਹ ਵੇਲਾ ਸੀ ਨਾ, ਬੜਾ ਔਖਾ ਵੇਲਾ ਸੀ, ਸਮਝ ਨਹੀਂ ਸੀ ਲੱਗਣ ਡਈ ਕਿ ਹੁਣ ਕਰੀਏ ਕੀ। ਪਰ ਸਭ ਨਾਲ ਵਧੀਆ ਗੱਲ ਤੇ ਇਹ ਆ ਕਿ ਸਾਹਿਲ ਹਾਂ, ਸਾਹਿਲ ਆਇਆ।
ਵੀ ਅੱਜ ਸਾਹਿਲ ਆਇਆ।
ਸਾਹਿਲ ਨੇ ਸਿਮਰਤ ਦੀਆਂ ਸਾਰੀਆਂ ਗਲਤੀਆਂ ਮਾਫ ਕਰਤੀਆਂ। ਤੇ ਭੈਣ ਜੀ, ਤੁਹਾਡਾ ਵੀ ਬਹੁਤ ਧੰਨਵਾਦ ਕਿ ਜਿਹੜਾ ਤੁਸੀਂ ਮੇਰੀ ਧੀ ਦੀਆਂ ਸਾਰੀਆਂ ਗਲਤੀਆਂ ਮਾਫ ਕਰਤੀਆਂ ਜੀ।
ਨਹੀਂ ਨਹੀਂ ਭੈਣ ਜੀ, ਹੱਥ ਨਾ ਜੋੜੋ। ਮੈਂ ਤੁਹਾਨੂੰ ਉਦਣ ਹੀ ਕਿਹਾ ਸੀ, ਕੋਈ ਗੱਲ ਨਹੀਂ ਆ, ਸਭ ਠੀਕ ਹੋ ਜਾਏਗਾ ਹੌਲੀ ਹੌਲੀ। ਮਗਰ ਤੁਸੀਂ ਆਂਦੇ ਨਹੀਂ, ਅਸੀਂ ਲੈ ਜਾਣਾ ਵਾ। ਮੈਂ ਨਹੀਂ ਘੱਲਣਾ ਆਪਾਂ।
ਸਹੀ ਕਹਿੰਦੇ ਸਾਰੇ ਜਾਣੇ ਕਿ ਕਾਹਲੀ 'ਚ ਕੀਤੇ ਹੋਏ ਫੈਸਲੇ ਬੜੀ ਦੂਰ ਲੈ ਜਾਂਦੇ।
ਹਾਂਜੀ, ਸਹੀ ਗੱਲ ਚਾਚੀ ਜੀ। ਹੋਰ ਸਿਮਰਤ, ਖੁਸ਼ ਤੇ ਹੈਗੀ ਨਾ ਤੂੰ ਹੁਣ?
ਹਾਂਜੀ ਵੀਰ ਜੀ।
ਵੀਰ ਦਾ ਤੇ ਅੱਧੀ ਟੈਨਸ਼ਨ ਮੁੱਕ ਗਈ ਹੁਣ।
ਮੈਨੂੰ ਤੇ ਸ਼ੰਮੀ ਨੇ ਕੱਲ੍ਹ ਹੀ ਫੋਨ ਕਰਕੇ ਦੱਸਤਾ ਸੀ, ਪਰ ਮੈਨੂੰ ਨਾ ਤਸੱਲੀ ਜਿਹੀ ਨਹੀਂ ਹੋਂਦੀ ਸੀ। ਤੇ ਮੈਂ ਕਿਹਾ ਸੀ ਚੱਲ ਮੈਂ ਸਿਮਰਤ ਦੇ ਮੂੰਹੋਂ ਸੁਣੂੰਗਾ, ਫੇਰ ਹੀ ਮੇਰੇ ਮਨ ਨੂੰ ਤਸੱਲੀ ਹੋਣੀ ਆ।
ਹਾਂਜੀ।
ਬਾਕੀ ਮਾਸੀ ਜੀ, ਮੈਂ ਤੁਹਾਡੇ ਸਾਰਿਆਂ ਕੋਲ ਮਾਫੀ ਮੰਗਦਾ ਹਾਂ, ਸਾਹਿਲ, ਸਾਰੇ ਪਰਿਵਾਰ ਕੋਲ, ਮੈਂ ਤੁਹਾਨੂੰ ਬੜਾ ਵੱਧ ਘੱਟ ਬੋਲਿਆ। ਬਾਕੀ ਵੇਖੋ, ਇੱਕ ਭਰਾ ਨੂੰ ਤੇ ਚਿੰਤਾ ਹੁੰਦੀ ਆ ਜਦੋਂ ਉਹਦੀ ਭੈਣ ਦੁਖੀ ਹੋਵੇ। ਬਸ ਮੈਂ ਇਹੋ ਹੀ ਸੋਚਦਾ ਰਹਿੰਦਾ ਹਾਂ ਕਿ ਸਿਮਰਤ ਦਾ ਘਰ ਨਾ ਖਰਾਬ ਹੋ ਜੇ। ਬਾਕੀ ਸਾਹਿਲ, ਬਹੁਤ ਬਹੁਤ ਤੁਹਾਡਾ ਧੰਨਵਾਦ।
ਭਾਈ, ਹੱਥ ਨਾ ਜੋੜੋ ਤੁਸੀਂ।
ਨਹੀਂ ਨਹੀਂ ਪੁੱਤ, ਬਹੁਤ ਵਧੀਆ, ਕੋਈ ਗਲਤੀ ਨਹੀਂ ਹੋਈ।
ਚਲੋ, ਪਰਮਾਤਮਾ ਨੇ ਸਭ ਕੁਝ ਠੀਕ ਕਰਤਾ।
ਠੀਕ ਕਰਤਾ।
ਹੁਣ ਤੁਸੀਂ ਬਿਲਕੁਲ ਫਿਕਰ ਨਾ ਕਰੋ, ਸਾਰਾ ਕੁਝ ਸਹੀ ਹੋ ਗਿਆ ਹੈ।
ਮੇਨ ਤੇ ਗੱਲ ਇਹ ਸੀ ਵੀ ਸ਼ੰਮੀ ਉੱਥੇ ਆ ਤੇ ਇਹਨੇ ਸਭ ਕੁਝ ਠੀਕ ਕਰ ਦੇਣਾ। ਸਾਨੂੰ ਤਾਂ ਹੋਰ ਕੋਈ ਟੈਨਸ਼ਨ ਨਹੀਂ ਸੀ ਵੀ ਸ਼ੰਮੀ ਨੇ ਹੀ ਸਭ ਕੁਝ ਠੀਕ ਕਰਨਾ।
ਪਰ ਜਦੋਂ ਸਿਮਰਤ ਦੇ ਮੂੰਹੋਂ ਸੁਣ ਲਿਆ, ਹੁਣ ਮਨ ਨੂੰ ਸ਼ਾਂਤੀ ਮਿਲ ਗਈ ਆ ਵੀ ਹਾਂ, ਸਭ ਕੁਝ ਠੀਕ ਹੋ ਗਿਆ।
ਨਹੀਂ ਤੇ ਸਿਮਰਤ ਤੋਂ ਪਤਾ ਨਹੀਂ ਲੱਗਣ ਡਿਆ ਸਾਨੂੰ।
ਚਿਹਰੇ ਤੋਂ ਹੀ।
ਚਿਹਰੇ ਤੋਂ ਨਹੀਂ ਪਤਾ ਲੱਗਣ ਡਿਆ ਕਿੰਨੀ ਖੁਸ਼ ਹੈਗੀ ਆ।
ਇੱਕ ਤੋਂ ਦੋ ਹੋਈ ਹੈ ਸਿਮਰਨ ਅੱਜ ਤੇ।
ਨਾਲੇ ਵੇਖ ਲੈ ਸਾਹਿਲ, ਤੇਰੇ ਸਹੁਰੇ ਵਾਲੇ ਵੇਖ ਲੈ ਕਿੱਦਾਂ ਚਾਅ ਕਰਨ ਡਏ ਆ। ਜਿੱਦਾਂ ਮੈਂ ਆਉਣਾ ਨਾ ਤੀਜੇ ਚੌਥੇ ਦਿਨ, ਤੂੰ ਵੀ ਇੱਥੇ ਗੇੜਾ ਮਾਰਦਾ ਰਿਹਾ ਕਰੇ ਹੁਣ।
ਤੁਸੀਂ ਤੇ ਭਾਜੀ ਤੀਜੇ ਚੌਥੇ ਦਿਨ ਆਉਂਦੇ ਹੋ, ਹੁਣ ਵੇਖੋ ਸਾਹਿਲ ਨੇ ਰੋਜ਼ ਹੀ ਆ ਜਾਣਾ ਕਰਨਾ ਵਾ।
ਬਹੁਤ ਵਧੀਆ ਨਾ।
ਤੇ ਮੇਰੀ ਗੱਲ ਸੁਣੋ ਹਾਂ, ਸਾਹਿਲ ਨੂੰ ਕਿਉਂ ਨਾ ਅੱਜ ਰਾਤ ਇੱਥੇ ਹੀ ਰੱਖ ਲਈਏ?
ਹੋਰ ਸਾਹਿਲ ਕੀ, ਸਾਰਿਆਂ ਨੂੰ ਰੱਖ ਲੈਂਦੇ ਆ।
ਤੇ ਮੇਰੀ ਗੱਲ ਸੁਣ ਪੁੱਤਰ, ਇੱਥੇ ਗੱਲਾਂ ਹੀ ਕਰਦੀ ਰਹੇਂਗੀ ਕਿ ਕੁਝ ਲੈ ਕੇ ਵੀ ਆਏਂਗੀ?
ਮੈਨੂੰ ਤਾਂ ਚਾਅ ਇੰਨਾ ਹੀ, ਮੈਂ ਕਿਹਾ ਪਹਿਲਾਂ ਸੁਣ ਲਾਂ ਇਹਨਾਂ ਦੀ, ਫੇਰ ਕੁਝ ਲਿਆਉਣੀ ਆ। ਚੰਗਾ, ਮੈਂ ਲੈ ਕੇ ਆਉਂਦੀ ਆ।
ਹਾਂ।
ਹਾਂ, ਮੈਂ ਚਾਹ ਦਾ ਸਮਾਨ ਲੈ ਆਵਾਂ ਭਾਜੀ, ਠੀਕ ਹੈ?
ਠੀਕ ਹੈ।
ਲੱਕੀ, ਕਿਤੇ ਮੰਮੀ ਦੂਰ ਗੁਰਦੁਆਰੇ ਗਈ ਆ?
ਨਹੀਂ ਨਹੀਂ ਮਾਸੀ ਜੀ, ਆ ਲਾਗੇ ਹੀ ਗੁਰਦੁਆਰੇ ਗਏ, ਸਿੰਘ ਸਭਾ ਗੁਰਦੁਆਰਾ।
ਤੇ ਉਹਨਾਂ ਤੋਂ ਬਿਨਾਂ ਪੁੱਤ ਮਜ਼ਾ ਜਿਹਾ ਨਹੀਂ ਆਉਣ ਡਿਆ।
ਉਹਨਾਂ ਨੇ ਆਏ ਨਾ, ਤੁਸੀਂ ਆ ਲਓ
ਬਸ ਮਾਸੀ ਜੀ, ਠੰਡਾ ਪੀਓ।
ਜਾਓ ਪੁੱਤ, ਤੁਸੀਂ ਦੋਵੇਂ ਜਣੇ ਜਾ ਕੇ ਲੈ ਆਓ।
ਹਾਂਜੀ।
ਮੰਮੀ ਨੂੰ ਨਾਲੇ ਮਿਲ ਆਓ। ਜਾਓ ਲੈ ਆਓ। ਲੱਕੀ ਜਾ, ਸਾਹਿਲ ਜਾ ਮੇਰਾ ਪੁੱਤ।
ਆ ਲਾਗੇ ਵਾਲੇ ਗੁਰਦੁਆਰੇ ਗਏ ਆ?
ਹਾਂ, ਜਿਹੜਾ ਲਾਗੇ ਹੀ ਆ ਗੁਰਦੁਆਰਾ।
ਜਾਓ ਲੈ ਆਓ।
ਠੀਕ ਹੈ, ਫਿਰ ਮੈਂ ਲੈ
ਇੰਜ ਕਰੋ, ਜਾਓ ਦੋਵੇਂ।
ਜ਼ਿਆਦਾ ਚੰਗਾ ਲੱਗੂਗਾ, ਜਾਓ।
ਨਹੀਂ, ਨਾਲੇ ਮੇਰੀ ਗੱਲ ਸੁਣੋ, ਜਦੋਂ ਇਹ ਦੋਵੇਂ ਜਾਣੇ ਜਾਣਗੇ ਨਾ, ਭੈਣ ਜੀ ਨੂੰ ਖੁਸ਼ੀ ਹੋਊਗੀ ਕਿ ਦੋਵੇਂ ਜਾਣੇ ਇਕੱਠੇ ਆਏ ਆ। ਆ ਲਓ ਫੜੋ, ਪੀਓ ਤੇ ਜਾਓ ਲੈ ਆਓ ਜਾ ਕੇ।
ਪੀ ਲਓ, ਪੀ ਲਓ।
ਚਲੋ ਪੀ ਲਓ। ਸ਼ੰਮੀ ਫੜ।
ਮੇਰੀ ਗੱਲ ਸੁਣ, ਆ ਹੁਣ ਕੀ ਡਰਾਮਾ ਵਾ? ਇੱਥੇ ਤੱਕ ਮੈਂ ਆ ਗਿਆ, ਇੰਨਾ ਬਥੇਰਾ ਨਹੀਂ ਸੀ? ਆ ਹੁਣ ਤੇਰੀ ਮਾਂ ਨੂੰ ਕਿਉਂ ਲੈਣ ਜਾਵਾਂ ਮੈਂ?
ਸਾਹਿਲ, ਮਾਂ ਕੀ ਹੁੰਦਾ ਵਾ? ਤੁਹਾਡੇ ਵੀ ਕੁਛ ਲੱਗਦੇ ਆ। ਜੇ ਮੈਂ ਤੁਹਾਡੀ ਮੰਮੀ ਦੀ ਰਿਸਪੈਕਟ ਕਰਦੀ, ਤੁਹਾਨੂੰ ਵੀ ਫਰਜ਼ ਬਣਦਾ ਉਹਨਾਂ ਦੀ ਕਰਨ ਦਾ।
ਤੇ ਜਾ ਯਾਰ, ਤੂੰ ਆਪੇ ਲੈ ਆ ਫਿਰ, ਮੈਂ ਨਹੀਂ ਜਾਣਾ ਨਾਲ।
ਯਾਰ, ਇੱਥੇ ਜਾਣ ਨਾਲ ਕੀ ਹੋਊਗਾ? ਜੇ ਉਹ ਤੁਹਾਡੇ ਥੋੜੇ ਜਿਹੇ ਐਫਰਟ ਨਾਲ ਉਹ ਖੁਸ਼ ਹੋ ਜਾਣਗੇ ਤੇ ਹੋਰ ਕੀ ਚਾਹੀਦਾ ਵਾ?
ਚਲੋ ਭੈਣ ਜੀ, ਵਧੀਆ ਹੋ ਗਿਆ। ਹੁਣ ਨਾਲੇ ਭੈਣ ਜੀ ਛੇਤੀ ਆ ਜਾਣਗੇ, ਤੁਹਾਨੂੰ ਵੀ ਮਿਲਣਗੇ। ਉਤਰਾ ਟਾਈਮ ਲੱਗ ਜਾਣਾ ਸੀ। ਸਿਮਰਤ ਨੂੰ ਪਤਾ ਉਸ ਗੁਰਦੁਆਰਾ ਸਾਹਿਬ ਦਾ।
ਤਾਈਓ ਮੈਂ ਕਿਹਾ ਨਾ ਜਾ ਕੇ ਲੈ ਆਓ।
ਇਹ ਹਾਂਜੀ।
ਚੱਲ ਨਾਲੇ ਖੁਸ਼ ਹੋ ਜਾਣਗੇ ਵੇਖ ਕੇ ਵੀ ਬੱਚੇ ਲੈਣ ਆਏ ਆ।
ਸ਼ਮੀ, ਤੈਨੂੰ ਕੀ ਗੱਲ ਹੈ ਪੁੱਤ?
ਨਹੀਂ ਨਹੀਂ ਭੂਆ ਜੀ, ਮੈਂ ਤੇ ਬਿਲਕੁਲ ਠੀਕ ਹਾਂ।
ਪੁੱਤ, ਤੂੰ ਤਾਂ ਇੰਨਾ ਬੋਲਦੀ ਆ, ਰੌਣਕ ਲਾਨੀ ਆ, ਚੁੱਪ ਚੁੱਪ ਕਿਉਂ ਆ? ਭੈਣ ਜੀ, ਕੀ ਗੱਲ ਹੈ ਇਹਨੂੰ?
ਨਹੀਂ ਨਹੀਂ, ਕੋਈ ਗੱਲ ਨਹੀਂ ਗੀ, ਠੀਕ ਹੈ।
ਵੈਸੇ ਭੂਆ ਜੀ ਤੁਹਾਨੂੰ ਲੱਗਣ ਡਿਆ ਵਾ, ਮੈਂ ਤੇ ਬਿਲਕੁਲ ਠੀਕ ਹੈਗੀ ਹਾਂ।
ਚੱਲ ਚੰਗਾ।
ਉਹ ਰਾਣੇ ਦੀ ਦਵਾਈ ਲੈ ਕੇ ਆਏ ਨਾ, ਤਾਈਓ।
ਅੱਛਾ ਅੱਛਾ, ਟੈਸਟ ਕਰਵਾਏ ਹੋਣੇ ਨਾ ਇਹਨੇ।
ਹਾਂਜੀ ਹਾਂਜੀ, ਅਜੇ ਹਾਂ, ਉਹੀ ਗੱਲ ਹੈ।
ਰਾਣੇ ਤੇ ਫਿਕਰ ਲੱਗ ਗਿਆ ਹੁੰਦਾ। ਅੱਜ ਕੱਲ ਭੈਣ ਜੀ ਆ ਬੁਖਾਰ ਵੀ ਟਾਈਫਾਇਡ ਕਿੰਨਾ ਚੱਲਣ ਡਿਆ ਆ। ਸੀਮਾ, ਭੈਣ ਜੀ, ਇੰਜ ਕਰੀਏ, ਆਪਾਂ ਅੰਦਰ ਬਈਏ।
ਚਲੋ।
ਹਾਂ, ਆ ਜਾ ਪੁੱਤ ਰਾਣੇ, ਆਪਾਂ ਅੰਦਰ ਬੰਨੇ ਆ ਜਾਓ। ਆ ਸੋਫਿਆਂ ਤੇ ਬੈਠਾ ਨਹੀਂ ਜਾਂਦਾ। ਆ ਜਾਓ, ਆਪਾਂ ਅੰਦਰ ਚੱਲਦੇ।
ਆਓ ਜਾਓ ਅੰਦਰ, ਏਸੀ ਲੱਗਾ ਵਾ ਤੇ ਆਰਾਮ ਨਾਲ ਬਹਿ ਜਾਓ।
ਹਾਂ ਲੱਕੀ, ਤੂੰ ਵੀ ਆ ਜਾ ਕੇ ਰੋਟੀ ਪਾਣੀ ਦਾ ਕੁਝ ਵੇਖ ਜਾ ਕੇ।
ਸ਼ਮੀ, ਤੂੰ ਵੀ ਆ ਜੀ ਪੁੱਤ, ਇਧਰ ਹੀ ਠੰਡ ਜੀ।
ਕੋਈ ਨਹੀਂ ਮਾਸੀ ਜੀ, ਆਂਦੀ ਸ਼ੰਮੀ ਤੇ ਮੈਂ ਆਨੀ ਆਉਣੀ।
ਸ਼ਮੀ,
ਹਾਂਜੀ।
ਖੁਸ਼ ਰਹਿ, ਆਪਣੇ ਘਰ ਹੀ ਆਏ ਤੂੰ, ਠੀਕ ਹੈ?
ਸ਼ੰਮੀ, ਕੀ ਗੱਲ ਹੈ? ਬੜੀ ਉਦਾਸ ਆ।
ਨਹੀਂ ਨਹੀਂ ਭਾਬੀ, ਉਵੇਂ ਲੱਗਣ ਡਿਆ ਤੁਹਾਨੂੰ, ਠੀਕ ਹੈਗੀ ਆ ਮੈਂ ਤੇ।
ਸ਼ੁਦੈਣੇ, ਇਹ ਤਸੱਲੀਆਂ ਕਿਸੇ ਹੋਰ ਨੂੰ ਦੇ। ਮੈਂ ਜਾਣਨੀ ਆ ਤੈਨੂੰ। ਮੈਂ ਤਾਂ ਗੇਟ 'ਚ ਅੰਦਰ ਵੜਦਿਆਂ ਹੀ ਤੈਨੂੰ ਦੇਖ ਲਿਆ ਸੀ। ਤੇਰਾ ਚਿਹਰਾ ਬੜਾ ਉਤਰਿਆ ਉਤਰਿਆ ਲੱਗਦਾ ਪਿਆ ਸੀ। ਕੀ ਗੱਲ, ਟੈਨਸ਼ਨ ਲਈ ਰਾਣੇ ਭਾਜੀ ਦੀ?
ਨਹੀਂ ਨਹੀਂ ਭਾਬੀ, ਉਹ ਤੇ ਠੀਕ ਹੋ ਜਾਣਗੇ, ਕੋਈ ਗੱਲ ਨਹੀਂ।
ਫਿਰ ਮੈਨੂੰ ਇਹ ਦੱਸ।
ਮਾੜਾ ਮੋਟਾ ਬੁਖਾਰ ਆ ਬਸ।
ਚਲ ਠੀਕ ਹੈ, ਤੂੰ ਮੈਨੂੰ ਇਹ ਦੱਸ, ਸਾਹਿਲ ਤੇ ਸਿਮਰਤ ਵਿੱਚ ਸਭ ਕੁਝ ਠੀਕ ਹੋ ਗਿਆ ਨਾ, ਕਿ ਉੱਤੋਂ ਉੱਤੋਂ ਕਰਦੀ ਪਈ ਆ?
ਹਾਂਜੀ। ਨਹੀਂ ਨਹੀਂ, ਉਹਨਾਂ 'ਚ ਹੁਣ ਸਾਰਾ ਕੁਝ ਠੀਕ ਆ।
ਤੇ ਫਿਰ ਗੱਲ ਕੀ ਆ? ਤੇਰਾ ਚਿਹਰਾ ਕਿਉਂ ਇੰਨਾ ਉਦਾਸ ਆ? ਤੂੰ ਤੇ ਬਿਲਕੁਲ ਨਹੀਂ ਬੋਲਦੀ ਪਈ। ਤੂੰ ਤਾਂ 10 ਮਿੰਟ ਇੱਥੇ ਬਹਿਨੀ ਤੇ ਭਾਬੀ ਦੇ ਮਗਰੇ ਰਸੋਈ 'ਚ ਚਲ ਜਾਂਦੀ ਆ ਵੀ ਭਾਬੀ ਕੀ ਕਰਦੇ ਪਏ ਆ, ਮੈਂ ਜਾ ਕੇ ਵੇਖਾਂ, ਚਾਹ ਪਾਣੀ ਲਿਆਵਾਂ। ਅੱਜ ਤੂੰ ਆਈ ਵੀ ਨਹੀਂ ਆ, ਤੂੰ ਚੁੱਪ ਕਰਕੇ ਬੈਠੀ। ਗੱਲ ਦੱਸ, ਕੀ ਗੱਲ ਆ? ਸ਼ਮੀ, ਬੋਲ, ਬੋਲਦੀ ਕਿਉਂ ਨਹੀਂ?
ਭਾਬੀ, ਕੀ ਦੱਸਾਂ ਤੁਹਾਨੂੰ, ਪਤਾ ਅਜੇ ਤੱਕ ਮੈਨੂੰ ਰੱਬ ਨੇ ਉਹ ਖੁਸ਼ੀ ਨਹੀਂ ਦਿੱਤੀ।
ਖੁਸ਼ੀ ਨਹੀਂ ਦਿੱਤੀ? ਸ਼ਦੈਣੇ, ਕਿਹੜੀ ਖੁਸ਼ੀ ਤੈਨੂੰ ਦੇਣੀ ਹੈ? ਇੰਨਾ ਵਧੀਆ ਤੈਨੂੰ ਘਰ-ਬਾਰ ਮਿਲਿਆ, ਸੱਸ ਤੇਰੀ ਇੰਨੀ ਵਧੀਆ, ਘਰ ਵਾਲਾ ਤੇਰਾ ਇੰਨਾ ਵਧੀਆ, ਰੋਂਦਿਆਂ ਨੂੰ ਤੂੰ ਹਸਾਉਣ ਵਾਲੀ ਆ, ਤੂੰ ਹੋਰ ਤੈਨੂੰ ਕਿਹੜੀ ਖੁਸ਼ੀ ਮਿਲਣੀ ਆ? ਤੂੰ ਤੇ ਹਰ ਕੰਮ 'ਚ ਪਰਫੈਕਟ ਆ। ਉਹ ਨੂੰਹ ਇਹੋ ਜਿਹੀ ਉਹਨਾਂ ਨੂੰ ਲੱਭਣੀ ਆ? ਸ਼ੰਮੀ, ਸ਼ੰਮੀ, ਕੀ ਹੋਇਆ ਈ? ਬੋਲ ਸ਼ੰਮੀ।
ਭਾਬੀ, ਮੈਂ ਬਹੁਤ ਟੁੱਟ ਗਈ ਹਾਂ। ਮੈਨੂੰ ਸਮਝ ਨਹੀਂ ਲੱਗਦੀ ਮੈਂ ਇਹਨਾਂ ਨੂੰ ਸਾਰਿਆਂ ਨੂੰ ਕੀ ਜਵਾਬ ਦੇਵਾਂ। ਮੇਰੀ ਸੱਸ ਮੈਨੂੰ ਬੱਚੇ ਤੋਂ ਬੜੇ ਮਿਹਣੇ ਦਿੰਦੀ ਆ। ਹੁਣ ਵੀ ਇਹ ਠੀਕ ਨਹੀਂ ਸੀ ਹੈਗੇ ਤੇ ਇਹਨਾਂ ਦੇ ਟੈਸਟ ਕਰਾਉਣ ਜਾਣੇ ਸੀ, ਅੱਗੋਂ ਮੈਨੂੰ ਸੁਣਾਉਣ ਲੱਗ ਪਈ, ਆਪਣੇ ਵੀ ਟੈਸਟ ਕਰਾਇਆ, ਮੈਨੂੰ ਕਦੋਂ ਖੁਸ਼ੀ ਦੇਂਗੀ? ਮੈਂ ਵੀ ਤੇ ਪੋਤਰਾ ਪੋਤਰੀ ਖਿਡਾਉਣਾ ਵਾ, ਮੇਰੀ ਤੇ ਰੀਝ ਆ। ਭਾਬੀ, ਮੇਰੇ ਕਿਹੜਾ ਵੱਸ ਦੀ ਗੱਲ ਆ? ਮੈਂ ਤੇ ਆਪ ਖੁਦ ਬੜੀ ਪਰੇਸ਼ਾਨ ਆ ਇਸ ਚੀਜ਼ ਤੋਂ। ਦੱਸੋ, ਬੰਦੇ ਦੇ ਭਲਾ ਵੱਸ ਦੀ ਗੱਲ ਹੁੰਦੀ ਹੈ? ਇਹ ਤੇ ਉਸ ਉੱਪਰ ਵਾਲੇ ਦੇ ਹੱਥ ਹੁੰਦਾ ਸਾਰਾ ਕੁਝ, ਬੰਦੇ ਦੇ ਹੱਥ ਤੇ ਕੁਝ ਵੀ ਨਹੀਂ ਹੈਗਾ।
ਮੇਰੀ ਗੱਲ ਸੁਣ, ਏਡੀ ਕਾਹਦੀ ਟੈਨਸ਼ਨ ਲੈਣੀ ਆ? ਕੋਈ ਨਹੀਂ, ਹੋ ਜਾਏਗਾ ਬੱਚਾ।
ਭਾਬੀ, ਇਹੋ ਤੇ ਗੱਲ ਆ, ਮੈਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਹੈ ਕਿ ਤੇਰੇ ਘਰ ਬੱਚਾ ਨਹੀਂ ਹੋ ਸਕਦਾ।
ਕੀ?
ਇਸ ਗੱਲ ਦਾ ਬਸ ਮੈਨੂੰ ਤੇ ਰਣਜੀਤ ਨੂੰ ਹੀ ਪਤਾ।
ਸ਼ੰਮੀ, ਇਹ ਤੇਰੀ ਗੱਲ ਤੇਰੀ ਸੱਸ ਨੂੰ ਪਤਾ ਵਾ?
ਨਹੀਂ ਭਾਬੀ, ਜੇ ਮੇਰੀ ਸੱਸ ਨੂੰ ਪਤਾ ਲੱਗ ਗਿਆ, ਉਹ ਤੇ ਪਤਾ ਨਹੀਂ ਕੀ ਕਰੂਗੀ। ਪਤਾ ਨਹੀਂ ਮੈਨੂੰ ਉਸ ਘਰ 'ਚ ਰਹਿਣ ਵੀ ਦਊਗੀ ਜਾਂ ਨਹੀਂ। ਮਸਾਂ ਮਸਾਂ ਮੈਨੂੰ ਇੰਨੇ ਵਧੀਆ ਹਸਬੈਂਡ ਮਿਲੇ ਆ। ਤੁਹਾਨੂੰ ਤੇ ਪਤਾ ਹੀ ਆ ਰਣਜੀਤ ਮੇਰੇ ਨਾਲ ਕਿੰਨਾ ਪਿਆਰ ਕਰਦੇ ਆ, ਮੈਨੂੰ ਸਮਝਦੇ ਆ। ਮੈਂ ਨਹੀਂ ਚਾਹੁੰਦੀ ਕਿ ਮੇਰੀ ਸੱਸ ਮੈਨੂੰ ਘਰੋਂ ਕੱਢੇ ਜਾਂ ਮੇਰੇ ਹੱਥੋਂ ਇਹ ਘਰ ਛੁੱਟੇ ਜਾਂ ਰਣਜੀਤ ਦਾ ਸਾਥ ਛੁੱਟੇ।
ਸ਼ਦੈਣੇ, ਚੁੱਪ ਕਰ। ਤੂੰ ਕੱਲੀ ਐਡੀ ਟੁੱਟ ਗਈ ਆ। ਵਿਸ਼ਵਾਸ ਰੱਖ ਪਰਮਾਤਮਾ ਤੇ। ਕਈ ਵਾਰੀ ਉਹ ਪਰਮਾਤਮਾ ਉਹ ਵੀ ਕਰ ਦਿੰਦਾ ਜਿਹਦੀ ਉਮੀਦ ਨਹੀਂ ਹੁੰਦੀ।
ਭਾਬੀ, ਤੁਹਾਨੂੰ ਪਤਾ ਮੈਂ ਤੇ ਇਹੋ ਸੋਚਦੀ ਰਹਿੰਦੀ ਆ, ਰੱਬ ਨੇ ਕਿੱਥੇ ਬਹਿ ਕੇ ਮੇਰੀ ਕਿਸਮਤ ਲਿਖੀ ਆ। ਮੈਂ ਇੰਨਾ ਕੀ ਮਾੜਾ ਕਰਤਾ ਸੀ ਪਿਛਲੇ ਜਨਮ 'ਚ, ਜਿਹਦੀ ਸਜ਼ਾ ਮੈਨੂੰ ਇਸ ਜਨਮ 'ਚ ਮਿਲਦੀ ਪਈ ਆ। ਛੋਟੇ ਹੁੰਦੇ ਮਾਂ ਪਿਓ ਖੋਹ ਲਿਆ, ਫਿਰ ਮੇਰਾ ਵਿਆਹ ਹੋਇਆ। ਮੈਂ ਸੋਚਿਆ ਰੱਬ ਮੇਰੀ ਝੋਲੀ 'ਚ ਬੜੀਆਂ ਖੁਸ਼ੀਆਂ ਪਾਊਗਾ। ਚੱਲ ਮੈਨੂੰ ਲਾਈਫ ਪਾਰਟਨਰ ਤੇ ਬਹੁਤ ਵਧੀਆ ਮਿਲਿਆ, ਪਰ ਔਲਾਦ, ਔਲਾਦ ਤੋਂ ਲੱਗਦਾ ਮੈਂ ਵਾਂਝੀ ਰਹਿ ਜਾਣਾ। ਭਾਬੀ, ਤੁਹਾਨੂੰ ਪਤਾ ਮੇਰੀ ਸੱਸ ਮੈਨੂੰ ਇਹੋ ਇਹੋ ਜਿਹੀਆਂ ਗੱਲਾਂ ਕਰਦੀ ਆ ਜਿਹੜੀਆਂ ਸੁਣਨ ਵਾਲੀਆਂ ਵੀ ਨਹੀਂ। ਪਹਿਲੇ ਮੈਂ ਸਿਮਰਤ ਵੱਲੋਂ ਸੁਣਦੀ ਰਹੀ, ਪਤਾ ਨਹੀਂ ਕੀ ਕੀ ਚੁੱਕੜ ਸੁੱਟਦੇ ਰਹੇ ਮੇਰੇ ਕਰੈਕਟਰ ਤੇ। ਤੁਸੀਂ ਹੈਗੀਆਂ ਹੀ ਇਹੋ ਜਿਹੀਆਂ ਜੇ, ਪਤਾ ਨਹੀਂ ਤੁਸੀਂ ਦੋਵੇਂ ਜਾਣੀਆਂ ਚਾਹੁੰਦੀਆਂ ਕੀ ਜੇ। ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਕੀਤੀਆਂ ਮੰਮੀ ਜੀ ਨੇ। ਤੇ ਹੁਣ ਬੱਚੇ ਨੂੰ ਲੈ ਕੇ ਮੈਨੂੰ ਇੰਨੇ ਤਾਨੇ ਮਿਹਣੇ ਮਿਲਦੇ ਆ ਉੱਥੇ। ਜੇ ਕਿਤੇ ਇਹ ਵੀ ਨਾ ਮੇਰੀ ਸਪੋਰਟ ਕਰਨ ਤੇ ਮੇਰੀ ਸੱਸ ਨੇ ਕਦੋਂ ਦਾ ਮੈਨੂੰ ਘਰੋਂ ਕੱਢ ਦਿੱਤਾ ਹੋਵੇ। ਭਾਬੀ, ਮੈਂ ਪਤਾ ਕੀ ਸੋਚਿਆ ਸੀ ਕਿ ਮੇਰੇ ਘਰ ਬੱਚਾ ਹੋਊਗਾ, ਮੈਂ ਇਹਨੂੰ ਬੜਾ ਪਿਆਰ ਕਰੂੰਗੀ, ਮੈਂ ਇਹਦੀਆਂ ਸਾਰੀਆਂ ਰੀਝਾਂ ਪੂਰੀਆਂ ਕਰੂੰਗੀ। ਜੋ ਮੇਰੀਆਂ ਰੀਝਾਂ ਪੂਰੀਆਂ ਨਹੀਂ ਨਾ ਹੋਈਆਂ, ਮੈਂ ਆਪਣੇ ਬੱਚੇ ਦੀਆਂ ਸਾਰੀਆਂ ਖੁਆਇਸ਼ਾਂ ਪੂਰੀਆਂ ਕਰੂੰਗੀ। ਭਾਬੀ, ਮੈਨੂੰ ਪਤਾ ਆ ਇੱਕ ਮਾਂ ਤੋਂ ਬਿਨਾਂ ਬੱਚੇ ਦੀ ਕੀ ਜ਼ਿੰਦਗੀ ਹੁੰਦੀ ਆ, ਇਹ ਮੈਂ ਜਾਣਦੀ ਚੰਗੀ ਤਰ੍ਹਾਂ।
ਸ਼ੰਮੀ, ਇਹ ਗੱਲ ਤੇ ਤੇਰੀ ਬਿਲਕੁਲ ਠੀਕ ਆ। ਵਾਕਈ ਉਸ ਬੱਚੇ ਨੂੰ ਹੀ ਪਤਾ ਵਾ ਜਿਹਦੀ ਮਾਂ ਨਹੀਂ ਹੈਗੀ। ਚੱਲ ਹੁਣ ਤੂੰ ਚੁੱਪ ਕਰ, ਮੇਰੀ ਸੁਣ ਗੱਲ। ਤੂੰ ਆ ਗੱਲ ਨਾ ਆਪਣੀ ਸੱਸ ਨੂੰ ਦੱਸ ਦੇ।
ਨਹੀਂ ਭਾਬੀ, ਮੈਂ ਉਸ ਘਰ ਚੋਂ ਨਹੀਂ ਆਉਣਾ ਹੈਗਾ ਵਾਪਸ, ਮੈਂ ਉੱਥੇ ਹੀ ਰਹਿਣਾ ਆ। ਤੁਹਾਨੂੰ ਪਤਾ ਜਿੱਦਣ ਮੇਰੀ ਸੱਸ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਨਾ, ਉਹਨੇ ਰਣਜੀਤ ਨੂੰ ਹੱਥਾਂ 'ਚ ਕਰ ਲੈਣਾ। ਉਹਨੇ ਕਹਿਣਾ ਤੇਰਾ ਮੈਂ ਦੂਜਾ ਵਿਆਹ ਕਰਾ ਦਿੰਨੀ ਆਂ, ਤੂੰ ਇਹਨੂੰ ਜਾਣ ਦੇ ਇਹਦੇ ਘਰ, ਅਸੀਂ ਨਹੀਂ ਰੱਖਣੀ ਹੈਗੀ।
ਪਰ ਸ਼ੰਮੀ, ਇੱਕ ਦਿਨ ਤੇ ਦੱਸਣਾ ਹੀ ਪੈਣਾ ਵਾ। ਹੈਂ?
ਨਹੀਂ ਭਾਬੀ, ਮੈਂ ਆਪਣੇ ਪੈਰੀਂ ਆਪੇ ਕੁਹਾੜਾ ਨਹੀਂ ਮਾਰ ਸਕਦੀ, ਮੈਂ ਉਸ ਘਰ ਚੋਂ ਨਹੀਂ ਆਉਣਾ ਹੈਗਾ।
ਤੇ ਫਿਰ ਸਾਰੀ ਉਮਰ ਤਾਨੇ ਮਿਹਨਿਆਂ 'ਚ ਹੀ ਰਹੇਂਗੀ, ਤਾਨੇ ਮਿਹਨੇ ਹੀ ਸੁਣੇਂਗੀ। ਤੂੰ ਹਿੰਮਤ ਰੱਖ ਤੇ ਉਹ ਪਰਮਾਤਮਾ ਤੇ ਹੌਸਲਾ ਰੱਖ।
ਮੈਂ ਤੇ ਇਹਨਾਂ ਅਗਾੜੀ ਵੀ ਹੱਥ ਜੋੜੇ ਸੀ ਵੀ ਤੁਸੀਂ ਵੀ ਕਿਸੇ ਨੂੰ ਨਾ ਦੱਸਿਓ, ਇਹਨਾਂ ਤੋਂ ਸਿਵਾ ਤੇ ਮੇਰੇ ਤੋਂ ਸਿਵਾ ਕਿਸੇ ਨੂੰ ਨਹੀਂ ਪਤਾ ਇਸ ਗੱਲ ਦਾ ਭਾਬੀ। ਪਰ ਮੈਂ ਵਿੱਚ ਵਿੱਚ ਟੁੱਟ ਕੇ ਚੂਰ ਹੋਈ ਪਈ ਹਾਂ, ਕੁਝ ਸਮਝ ਨਹੀਂ ਲੱਗਦੀ ਮੈਂ ਕੀ ਕਰਾਂ ਤੇ ਕੀ ਨਾ ਕਰਾਂ।
ਸ਼ੰਮੀ, ਤੂੰ ਤੇ ਮੈਨੂੰ ਟੈਨਸ਼ਨ 'ਚ ਪਾ ਦਿੱਤਾ। ਅੱਜ ਸਿਮਰਤ ਵੱਲੋਂ ਖੁਸ਼ੀ ਮਿਲੀ ਤੇ ਆ ਹੁਣ ਦੁੱਖਾਂ ਦਾ ਪਹਾੜ ਫੇਰ ਸੁੱਟ ਦਿੱਤਾ ਤੂੰ ਮੇਰੇ ਉੱਤੇ।
ਜੇ ਮੈਂ ਕਿਸੇ ਸਾਹਮਣੇ ਰੋਨੀ ਆ, ਅਗਲਾ ਮੈਨੂੰ ਕਹੂਗਾ ਇਹ ਕਾਹਤੋਂ ਰੋਂਦੀ ਆ, ਸ਼ੱਕ ਕਰਨਗੇ ਵੀ ਐਸੀ ਕੀ ਗੱਲ ਆ। ਮੈਂ ਤੇ ਇੰਨੀ ਮਜਬੂਰ ਆ ਕਿ ਮੈਂ ਤੇ ਰੋ ਵੀ ਨਹੀਂ ਸਕਦੀ ਕਿਸੇ ਸਾਹਮਣੇ।
ਪਤਾ ਨਹੀਂ ਭਾਬੀ, ਰੱਬ ਨੇ ਮੇਰੇ ਤੇ ਸਾਰੇ ਦੁੱਖ ਲਿਖੇ ਹੋਏ ਆ। ਕਿੰਨੇ ਕੁ ਦੁੱਖ ਭੁਗਤਣੇ ਆ ਜੇ ਮੈਂ ਜ਼ਿੰਦਗੀ 'ਚ। ਮੈਨੂੰ ਔਲਾਦ ਵਧੀਆ ਦੇ ਦਿੰਦਾ, ਭਾਵੇਂ ਬੇਟਾ ਹੋ ਜਾਂਦਾ ਤੇ ਭਾਵੇਂ ਬੇਟੀ, ਮੈਂ ਵੀ ਆਪਣੇ ਘਰ ਆਰੇ ਲੱਗ ਜਾਂਦੀ। ਮੈਨੂੰ ਵੀ ਹੁੰਦਾ ਕਿ ਮੇਰੇ ਘਰ 'ਚ ਪੈਰ ਜੰਮ ਗਏ ਆ।